ਸੋ ਹੈਲੋ ਗਾਇਸ, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। So thank you so much ਸਾਰੇ ਜਾਣਿਆਂ ਦਾ ਜਿਹੜੇ ਸਪੋਰਟ ਕਰਦੇ ਨੇ। ਸੋ ਇਵੇਂ ਹੀ ਆਪਣੀ ਭੈਣ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੋ ਤੇ ਸਪੋਰਟ ਕਰਦੇ ਰਹੋ ਜੀ। ਤੇ ਹਮੇਸ਼ਾ ਡੇਲੀ ਵੀਡੀਓ ਵਾਚ ਕਰਕੇ ਦੇਖਿਆ ਕਰੋ, ਬਿਲਕੁਲ ਸਕਿਪ ਕਰਕੇ ਵੀਡੀਓ ਨਾ ਦੇਖਿਆ ਕਰੋ ਜੀ। ਤੇ ਅੱਜ ਦੀ ਵੀਡੀਓ ਵੀ ਬਹੁਤ ਵਧੀਆ, ਅੱਜ ਦਾ vlog ਵੀ ਬਹੁਤ ਵਧੀਆ ਹੈ। ਸੋ ਤੁਸੀਂ vlog ਦੇ ਨਾਲ ਐਂਡ ਤੱਕ ਬਣੇ ਰਹੋ, ਬਿਲਕੁਲ ਸਕਿਪ ਨਾ ਕਰਿਓ ਜੀ। ਤੇ ਬਾਕੀ ਜਿਹੜੇ ਤਾਂ ਸਾਡੇ ਨਾਲ ਪਹਿਲਾਂ ਤੋਂ ਵੀਰ ਭੈਣਾਂ ਜੁੜੀਆਂ ਨੇ, so thank you so much, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਤੇ ਸਾਡੇ ਚੈਨਲ ਨੂੰ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਸੋਹਣੇ ਸੋਹਣੇ ਕਰਿਆ ਕਰੋ। ਤੇ ਜਿਹੜੇ ਸਾਡੇ ਨਾਲ ਹੁਣ ਨਿਊ ਜੁੜੇ ਨੇ, ਸੋ ਪਲੀਜ਼ ਉਹ ਸਾਡੇ ਜਿਹੜੇ ਸਾਡੇ ਨਾਲ ਨਵੇਂ ਜੁੜੇ ਨੇ ਵੀਰ ਭੈਣ ਭਰਾ, ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ ਚੈਨਲ ਨੂੰ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਸੋ ਹੁਣ ਤੁਸੀਂ vlog ਦੇ ਨਾਲ ਐਂਡ ਤੱਕ ਬਣੇ ਰਹੋ। ਚਲੋ ਆਜੋ ਦੱਸਦੇ ਆਪਾਂ, ਸ਼ਾਮ ਦਾ ਟਾਈਮ ਆ 5:30 ਵਜੇ ਦਾ ਤੇ ਹੁਣ ਆਪਾਂ ਘਰ ਦੇ ਜਿਹੜੇ ਕੋਈ ਕੰਮ ਧੰਦਾ ਵਾ ਉਹ ਸੰਭਾਲਦੇ ਆ। ਸੋ ਤੁਸੀਂ vlog ਦੇ ਨਾਲ ਐਂਡ ਤੱਕ ਬਣੇ ਰਹੋ, ਸੋ ਬਿਲਕੁਲ ਸਕਿਪ ਨਾ ਕਰਿਓ। ਸੋ ਆਜੋ vlog ਦੇ ਵਿੱਚ। ਸੋ ਹੁਣ ਆਪਾਂ ਜਿਹੜੇ ਕੱਪੜੇ ਨੇ ਸਾਡੇ, ਉਹਨਾਂ ਨੂੰ ਆਪਾਂ ਤੈਅ ਲਗਾਵਾਂਗੇ ਜੀ। ਸੋ ਇਹ ਨੇ ਕੈਪ, ਸੋਕਸ ਵਗੈਰਾ, ਸੋ ਇਹਨਾਂ ਨੂੰ ਆਪਾਂ ਵੱਖਰੇ ਰੱਖ ਦਾਂਗੇ। ਗਰਮੀ, ਉਹ ਠੰਡ ਬਹੁਤ ਆ ਤੇ ਉਹਦੇ ਕਰਕੇ ਜੋ ਤਾਂ ਵੋਲੀਅਮ ਘੱਟ, ਸੋ ਠੰਡ ਦੇ ਕਰਕੇ ਨਾ ਕੱਪੜੇ ਥੋੜੇ ਥੋੜੇ ਮਤਲਬ ਸਿੱਲੇ ਆ, ਇੰਨੇ ਨਹੀਂ ਵੀ ਨਾਰਮਲ ਜਿਹੇ ਹੈਗੇ ਆ। ਤੇ ਵੈਸੇ ਮੈਂ ਤੁਹਾਨੂੰ ਕੱਪੜੇ ਸੁਕਾਉਣ ਦਾ ਵੀ ਦੱਸਿਆ, ਬਹੁਤ ਜਲਦੀ ਕੱਪੜੇ ਸੁੱਕ ਜਾਂਦੇ ਆ। ਮੈਂ ਐਵੇਂ ਹੀ ਜਿਵੇਂ ਵੀਡੀਓ ਦੇ ਉੱਪਰ ਖਿਲਾਰ ਦਿਓ ਕੱਪੜੇ, ਜਾਂ ਤੁਸੀਂ ਹਨਾ ਬੈੱਡ ਤੇ, ਮੰਜੇ ਤੇ ਖਿਲਾਰ ਕੇ ਨਾ ਤੇ ਉੱਪਰ ਤੁਸੀਂ ਕੋਈ ਚਾਦਰ ਵਗੈਰਾ, ਦਰੀ ਵਗੈਰਾ ਕੁਛ ਵੀ ਵਿਛਾ ਕੇ ਉਹਦੇ ਉੱਪਰ ਗੱਦਾ ਰੱਖ ਦਿਓ। ਤੇ ਇਹ ਮਤਲਬ ਇਹ ਮੈਨੂੰ ਹੋ ਗਏ ਸੀ ਮਤਲਬ ਦੋ ਕੁ ਦਿਨ ਹੀ ਹੋਏ ਹਜੇ ਧੋਤਿਆਂ ਨੂੰ ਕੱਪੜੇ, ਤੇ ਮੈਂ ਕਿਹਾ ਚਲੋ ਹਨਾ ਸੁੱਕ ਗਏ ਆ, ਤੈਅ ਲਗਾ ਲੈਂਦੀ ਆ। ਤੇ ਹੁਣ ਸੁੱਕ ਗਏ ਸੀ ਤੇ ਮੈਂ ਹੁਣ ਕਿਹਾ ਜੋੜ ਤੇ। ਸੋ ਇਵੇਂ ਹੀ ਕੱਪੜਿਆਂ ਦੀ ਤੈਅ ਲਗਾ ਸਕਦੇ ਹੋ। ਤੇ ਵੈਸੇ ਵੀ ਹਨਾ ਖਲਾਰਾ ਜਿਹਾ ਪਿਆ ਚੰਗਾ ਜਿਹਾ ਨਹੀਂ ਲੱਗਦਾ, ਤੇ ਮੈਂ ਕਿਹਾ ਚਲੋ ਹਨਾ ਵੀ ਕੱਪੜੇ ਵਗੈਰਾ ਤੈਅ ਕਰ ਲੈਂਦੇ ਆ। ਤੇ ਫਿਰ ਮੈਂ ਸੋਚਿਆ ਕਿ ਚਲੋ।
ਤੇ ਮੈਂ ਕਿਹਾ ਚਲੋ ਹੈ ਨਾ, ਮੈਂ ਬੈਠੀ ਸੀ, ਸ਼ਾਮ ਦੀ ਰੋਟੀ ਮੈਂ ਬਣਾ ਲਈ ਸੀ ਤੇ ਹਰਜੋਤ ਦੇ ਪਾਪਾ ਚਲੇ ਗਏ ਸੀ ਗੰਨਾ ਲੈ ਕੇ। ਤੇ ਹੁਣ ਮੈਂ ਕਿਹਾ ਚਲੋ ਫੁਲਕੇ ਮੈਂ ਉਦੋਂ ਹੀ ਲਾ ਲਏ ਸੀ ਜਦੋਂ ਉਹਨਾਂ ਦੇ ਲਾਉਣ ਡਈ ਸੀ, ਕਿ ਲਾ ਕੇ ਰੱਖ ਲੈਂਦੀ ਆ। ਤੇ ਫਿਰ ਮੈਂ ਧਾਰਾਂ ਵੀ ਕੱਢ ਲਈਆਂ ਸੀ, 5:30 ਵਜੇ ਮੈਂ ਧਾਰਾਂ ਕੱਢ ਲਈਆਂ ਸੀ। ਤੇ ਮੈਂ ਕਿਹਾ ਚਲੋ ਫੁਲਕੇ ਵੀ ਲਾਹ ਕੇ ਰੱਖ ਲੈਂਦੇ ਆ। ਤੇ ਹੁਣ ਬਸ ਮੇਰੇ ਬਰਤਨ ਸਾਫ਼ ਕਰਨ ਵਾਲੇ, ਉਹ ਮੈਂ ਕਰਾਂਗੀ। ਤੇ ਇਸ ਤੋਂ ਪਹਿਲਾਂ ਮੈਂ ਸਿਰਫ ਆਹ ਕੱਪੜੇ ਜਿਹੜੇ ਆ, ਕੱਪੜੇ ਧੋਤੇ ਸੀ ਤੇ ਇਹ ਹੁਣ ਮੈਂ ਸੁੱਕ ਗਏ ਆ ਤੇ ਇਹਨਾਂ ਨੂੰ ਹੁਣ ਦਾਅ ਕਰਕੇ ਆਪਾਂ ਰੱਖ ਦਾਂਗੇ। ਤੇ ਨਾਲੋਂ ਨਾਲ ਸਾਂਭਣੇ ਚਾਹੀਦੇ ਆ, ਕਿਉਂਕਿ ਫਿਰ ਜ਼ਿਆਦਾ ਖਿਲਾਰਾ ਜਿਹਾ ਪੈ ਜਾਂਦਾ। ਤੇ ਜਿਹੜੇ ਧੋਣ ਧੋਣ ਵਾਲੇ ਉਹ ਧੋ ਲੈਂਦੇ ਆ। ਤੇ ਉਹ ਹੁਣ ਮੈਂ ਜਿਹੜੇ ਧੋਣ ਵਾਲੇ ਸੂਟ ਆ, ਉਹ ਹੁਣ ਮੈਂ ਮਸ਼ੀਨ ਦੇ ਵਿੱਚ ਪਾਏ ਆ, ਉਹ ਹੁਣ ਆਪਾਂ ਕੱਲ੍ਹ ਧੋਵਾਂਗੇ। ਤੇ ਥੋੜ੍ਹੇ ਸੀ ਕੱਪੜੇ ਤੇ ਅੱਜ ਠੰਡ ਬਹੁਤ ਸੀ, ਅੱਜ ਸਾਰਾ ਦਿਨ। ਸੋ ਗਾਇਸ, ਇੱਥੇ ਸਾਰੇ ਕੱਪੜੇ ਆਪਾਂ ਤੈਅ ਲਗਾ ਕੇ ਰੱਖ ਲਏ ਨੇ ਤੇ ਹੁਣ ਬਸ ਇਹਨੂੰ ਅਲਮਾਰੀ ਵਿੱਚ ਆਪਾਂ ਰੱਖਾਂਗੇ। ਤੇ ਤੈਅ ਲਗਾ ਲਏ ਨੇ ਕੱਪੜੇ ਤੇ ਮੈਨੂੰ ਬਿਲਕੁਲ ਨਹੀਂ ਚੰਗਾ ਲੱਗਦਾ ਹੈਗਾ ਕਿ ਕੱਪੜੇ ਇੱਦਾਂ ਪਏ ਰਹਿਣ। ਸੋ ਗਾਇਸ, ਹੁਣ ਆਪਾਂ ਸ਼ਾਮ ਦਾ ਟਾਈਮ ਆ, ਬਰਤਨ ਸਾਫ਼ ਕਰਾਂਗੇ। ਤੇ ਲਾਈਟ ਹੋ ਗਈ ਸਾਡੀ ਬੰਦ। ਸੋ ਗਾਇਸ, ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਆਪਾਂ ਅਗਲੀ ਵਧੀਆ ਜਿਹੀ ਸੋਹਣੀ ਜਿਹੀ ਵੀਡੀਓ ਦੇ ਨਾਲ। Bye bye.